ਆਪਣੇ ਸੰਤਾਲੀ ਉਹ ਤਾਂ ਵੇਖੀਆਂ, ਖੂਹ ਡਿੱਗੀਆਂ ਪਈਆਂ, ਅਹ ਛੱਪੜਾਂ 'ਚ ਪਈਆਂ ਛ- ਲਾਸ਼ਾਂ ਲਾਸ਼ਾਂ।
ਵੰਡ ਵੇਲੇ ਉਦੋਂ ਬਹੁਤ ਵੇਖੀਆਂ ਆਮ ਹੀ ਪਈਆਂ ਸੀ।
ਹਾਂ, ਜਿਹੜਾ ਮਾਰਦਾ ਤੁਰ ਕੇ ਉੱਥੋਂ ਚੁੱਕ ਲੈਂਦਾ ਸੀ ਤੇ ਆਪਣੇ ਜ਼ੋਰ ਪੈਂਦਾ ਸੀ, ਆਪਣੇ ਬੜੇ ਇਕੱਠੇ ਅਹ, ਅਹ, ਇਕੱਠੇ ਤੁਰਦੇ ਸੀ ਚੁੱਕ ਤੇ ਬਣ ਕੇ ਜਥੇ ਬਣ ਕੇ।
ਠੀਕ ਹੈ ਜੀ। ਵੀ ਜਥੇ ਬਣ ਕੇ ਤੁਰਦੇ ਸੀ, ਵੀ ਹਮਲਾ ਹੁੰਦਾ ਸੀ।
ਹਾਂ। ਹਾਂ, ਨਾਲ ਆਪਦਾ ਪਰਿਵਾਰ ਲਿਆਉਣਾ, ਨਾਲ ਜਥਾ ਬਣ ਕੇ ਇਕੱਠੇ ਇਕੱਠੇ ਤੁਰਨਾ।
ਠੀਕ ਹੈ ਜੀ।
ਦੂਰੋਂ ਦੂਰੋਂ ਆਏ ਜਿਹੜੇ, ਲ- ਅਸੀਂ ਤਾਂ ਨੇੜੇ ਆਏ ਤੇ ਦੂਰੋਂ ਆਏ ਤੇ ਉਹ ਤਾਂ ਬਲ ਜਥੇ ਬਣ ਕੇ ਆਏ ਸੀ ਨਾ।
ਠੀਕ ਹੈ ਜੀ।
ਬਰਛੇ ਬੁਰਛੇ ਬਣਾਏ ਸੀ, ਵੱਡੇ ਵੱਡੇ ਤਲਵਾਰਾਂ ਸੀ ਤੇ ਇਸ ਤਰ੍ਹਾਂ ਕੁਹਾੜੀਆਂ ਸੀ, ਇਹੋ ਵੱਡੇ ਉਹ ਹਥਿਆਰ ਕੋਈ ਨਹੀਂ ਹੈਗੇ ਉਦੋਂ।
ਠੀਕ ਹੈ ਜੀ। ਤੁਸੀਂ ਸੰਤਾਲੀ ਦੀ ਜੰਗ ਸੀ ਉਦੋਂ ਕਿੰਨੀ ਕੁ ਤੁਹਾਨੂੰ ਮਤਲਬ ਕਿ ਸੁਰਤ ਸੀਗੀ ਜਾਂ ਕਿੱਡੀ ਕੁ ਉਮਰ ਸੀ ਤੁਹਾਡੀ?
ਵਾਹਵਾ ਸੁਰਤ ਸੀ।
ਹੂੰ, ਕੀ ਦੇ ਕੁਝ ਦੇਖਣ ਨੂੰ ਮਿਲਿਆ ਉਸ ਟਾਈਮ?
ਉੱਥੇ ਬੜੀ ਵਾਰ ਟੁਕਟ ਹੋਈ ਆ। ਆਪਣੇ ਜਦੋਂ ਪੈਂਦੇ ਸੀ ਉਦੋਂ ਬਰਛੇ ਲਾਏ ਜਾਂਦੇ ਸੀ।
ਹਾਂਜੀ।
ਉਦੋਂ ਬਰਛੇ ਤੇ ਕੁਹਾੜੀਆਂ ਤੇ ਤਲਵਾਰਾਂ ਉਹ ਦੀਆਂ ਜੋ ਉਹਨਾਂ ਦੇ ਪ- ਪੈਂਦੇ ਬੰਦੇ ਆਪਾਂ ਨੂੰ ਮਾਰਦੇ ਸੀ।
ਠੀਕ ਹੈ ਜੀ।
ਤੇ ਜੋ ਆਪਣੇ ਬੰਦੇ ਸੀ ਉਹ ਬੱਚੇ ਬਾਹਰ ਉਹਨਾਂ ਨੂੰ ਮਾਰਦੇ ਸੀ।
ਹਾਂ, ਹਾਂ।
ਬਾਹ ਵਾਹ ਚੋਖੀ ਹੋਈ ਸੀ। Punjab Punjab ਦੀ ਹੋਈ ਆ, ਬਾਹਰ ਤਾਂ ਕੋਈ ਹੋਈ ਨਹੀਂ।
ਠੀਕ ਹੈ, ਮਤਲਬ Punjab ਤੇ ਹੀ ਇਫੈਕਟ ਪੈਂਦਾ ਸਾਰਾ।
Punjab ਕੱਲੇ Punjab ਕੱਲੇ ਹੋਇਆ Punjab.
ਠੀਕ ਹੈ, ਠੀਕ ਹੈ। Punjab ਦੇ ਲੋਕਾਂ ਦੇ ਨੁਕਸਾਨ
ਦੋ ਫਾੜ Punjab ਕਰਤਾ, ਇੱਕ Punjab ਸੀ, ਦੋ ਫਾੜ ਕਰਤਾ।
ਹਾਂਜੀ। ਦੋ ਫਾੜ ਕਰਤਾ।
ਹਾਂ।
ਕੀ ਤੁਸੀਂ ਚਾਹੁੰਦੇ ਹੋ ਵੀ ਇੱਕ ਚਾਹੀਦਾ Punjab?
ਨਹੀਂ, Punjab ਸਾਰਾ ਇੱਕੋ ਚਾਹੀਦਾ ਸੀ, ਏਡਾ ਵੱਡਾ Punjab ਸੀ, ਬਹੁਤ ਵੱਡਾ।
ਹਾਂਜੀ ਹਾਂਜੀ।
ਬਹੁਤ ਵੱਡਾ Punjab ਸੀ।
ਠੀਕ ਹੈ। ਇਹਦਾ ਕਾਰਨ ਕੀ ਬਣੇ, ਕਿਹਨੇ ਕਰਤਾ, ਕੌਣ ਜ਼ਿੰਮੇਵਾਰ ਇਹਨਾਂ ਦੇ?
ਪਰ ਜਿਹੜੇ ਲੀਡਰ ਸੀ ਉਹਨਾਂ ਲੀਡਰਾਂ ਨੇ ਕੀ ਕੀਤਾ ਤੇ ਜਾਂ ਅੰਗਰੇਜ਼ਾਂ ਨੇ ਜਾਣ ਲੱਗਿਆ ਇਹਨਾਂ ਕੱਢਿਆ ਸੀ ਅੰਗਰੇਜ਼ਾਂ ਅੰਗਰੇਜ਼ ਨੂੰ।
ਠੀਕ ਹੈ ਜੀ। ਠੀਕ ਹੈ।
ਉਦੋਂ ਉਦੋਂ ਹੋਈ, ਅੰਗਰੇਜ਼ਾਂ ਨੇ ਵੰਡ ਕਰਤੀ।
ਠੀਕ ਹੈ। ਅੰਗਰੇਜ਼ਾਂ ਨੇ ਵੰਡ ਕਰਤੀ ਸੀ, ਜਿਵੇਂ ਕਿ ਕਹਿੰਦੇ ਹੁੰਦੇ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਸੀਗੀ।
ਹਾਂ, ਬਸ, ਹਾਂ।
ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਨਹੀਂ ਦੇਖੋ, ਮੁਸਲਮਾਨ ਤੇ ਇਕੱਠੇ, ਹਿੰਦੂ ਸਿੱਖ ਸਾਰੇ ਇਕੱਠੇ ਰਹਿੰਦੇ ਹਾਂ।
ਹਾਂਜੀ।
ਤੇ ਕੋਈ ਪਿਆਰ ਪਿਆਰ ਨਾਲ ਰਹਿੰਦੇ ਰਹੇ ਆ, ਬਹੁਤ ਮੈਨੂੰ ਸੰਭਾਲ ਹੈ ਬਾਜੀ।
ਤੁਸੀਂ ਵੀ ਰਹੇ ਉਹਨਾਂ ਨਾਲ ਜੀ ਇਕੱਠੇ ਪਿਆਰ ਨਾਲ, ਸਾਰੇ ਵਧੀਆ ਰਹਿੰਦੇ ਸੀ?
ਹਾਂ ਜੀ, ਬਾਅਦ ਸਾਰੇ ਸਾਡੇ ਬੰਦੇ ਸਾਰੇ ਇਕੱਠੇ ਰਹਿੰਦੇ ਰਹੇ, ਰੋਟੀ ਪਾਣੀ ਇਕੱਠਾ, ਵਿਆਹਾਂ ਸ਼ਾਦੀਆਂ ਇਕੱਠੇ ਰਹਿੰਦੇ ਹਾਂ।
ਜੀ।
ਬਹੁਤ ਇਕੱਠੇ, ਇੱਕ ਦੂਜੇ ਲੈਣ ਦੇਣ ਬੜਾ ਜ਼ਿਆਦਾ ਸੀ, ਕੰਮ ਬਹੁਤ ਕਰਦੇ ਇਕੱਠੇ, ਇਕੱਠੇ ਕੰਮ ਕਰਨਾ, ਇਕੱਠੇ ਰਹਿਣਾ, ਇਕੱਠੇ ਕੰਮ ਕਰਨੇ।
ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਮੰਨ ਕੇ ਚਲੋ ਵੰਡ ਤੋਂ ਬਾਅਦ ਜਿਹੜੀ ਜੰਗ ਹੋਈ ਆ ਪੈਂਹਠ ਦੀ ਹੋਈ ਆਪਣੇ, ਤੇ ਉਦੋਂ ਫਿਰ ਕਿਹੋ ਜਿਹੇ ਹਾਲਾਤ ਹੋ ਜਾਂਦੇ ਆ ਪਿੰਡਾਂ ਦੇ, ਕਿੰਨੇ ਕੁ ਪਿੰਡਾਂ ਨੂੰ ਉੱਠਣਾ ਪੈਂਦਾ ਇੱਥੋਂ ਨੇੜੇ ਤੇੜੇ ਦੇ ਬਾਰਡਰ ਏਰੀਆ ਤੋਂ?
ਹਾਂਜੀ। ਲਾਗੇ ਵਾਲੇ ਪਿੰਡ ਜਿਹੜੇ ਉੱਠਦੇ ਉਠਾਏ ਉੱਠੇ ਨੇ।
ਠੀਕ ਹੈ ਜੀ।
ਕੋਈ ਗੌਰਮੈਂਟ ਨੇ ਉਠਾਏ, ਕੋਈ ਆਪੇ ਉੱਠ ਗਏ ਲੋਕੀ।
ਠੀਕ ਹੈ।
ਡਰਦੇ ਡਰਦੇ ਉੱਠ ਗਏ।
ਡਰਦੇ ਉੱਠ ਗਏ।
ਕੋਈ ਲੋਕਾਂ ਨੇ ਗੌਰਮੈਂਟ ਨੇ ਉਠਾਏ ਪਿਛਾੜ ਜੋ ਥੋੜ੍ਹੀ ਜਿਹੀ, ਜਿਵੇਂ ਬਾਰਡਰ ਦੇ ਲਾਗੇ ਉਹਨਾਂ ਨੂੰ ਪਿਛਾੜ ਜਾ ਕੇ।
ਠੀਕ। ਠੀਕ ਹੈ। ਤੇ ਫਿਰ ਜਿਹੜਾ ਤੁਹਾਡੇ ਮੰਨ ਕੇ ਘਰ-ਬਾਰ ਦਿੱਕਤ ਬਹੁਤ ਆਉਂਦੀ ਹੋਊ ਜੀ?
ਹਾਂ, ਲੁੱਟਾਂ ਖੋਹਾਂ ਵਿੱਚ ਹੋ ਜਾਂਦੀਆਂ ਨੇ, ਕਈਆਂ ਦੇ ਸਮਾਨ ਲੁੱਟੇ ਗਏ।
ਠੀਕ ਹੈ ਜੀ।
ਹਾਂ, ਜੇ ਬਾਹਰ ਖਾਲੀ ਘਰ ਛੱਡ ਕੇ ਤੇ ਲੁੱਟੇ ਲੁੱਟੇ ਰਹੇ, ਉਹ ਲੁੱਟੇ ਹੋ ਗਏ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਪਰਿਵਾਰ ਮੰਨ ਕੇ ਚਲੋ ਕਾਫੀ ਪਰਿਵਾਰਾਂ ਦਾ ਨੁਕਸਾਨ ਹੋਇਆ, ਉੱਜੜ ਵੀ ਗਏ ਹੋਣਗੇ ਪਰਿਵਾਰ?
ਆਹੋ, ਜਿਹੜੇ ਭੱਜ ਗਏ।
ਠੀਕ ਹੈ, ਠੀਕ।
ਹਾਂ, ਬਹੁਤ ਕੁਝ ਕਈ ਬ- ਬ- ਕਈਆਂ ਦੇ ਘਰ ਬਾਹਰ ਛੱਡ ਗਏ, ਆਏ ਨੀ ਮੁੜ ਕੇ ਕਈ ਤਾਂ।
ਛੱਡ ਵਾਪਸ ਆਏ ਨਹੀਂ?
ਹਾਂ।
ਮਤਲਬ ਕਿ ਮਨ ਹੀ ਨਹੀਂ ਮੰਨਿਆ ਇੱਥੇ ਆਉਣ ਨੂੰ, ਹਨਾ?
ਬਾ ਬਾ- ਲਾਗੇ ਬਾਰਡਰ ਨੇੜੇ ਆ।
ਬਾਰਡਰ ਦੇ ਨੇੜੇ ਆ।
ਹਾਂਜੀ।
ਤੁਹਾਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਫਿਰ।
ਹਾਂਜੀ ਹਾਂ।
ਇਕਹੱਤਰ ਦੀ ਜੰਗ ਵੇਲੇ ਵੀ ਇਸੇ ਤਰ੍ਹਾਂ ਹੋਇਆ?
ਇਸ ਤਰ੍ਹਾਂ ਇਕਹੱਤਰ ਦੀ ਬੰਦਾ ਵਿੱਚ ਉਹਦੇ ਵੀ ਗੁੱਠੀ ਗਏ ਆ ਪਾਸੇ ਥੋੜ੍ਹਾ ਥੋੜ੍ਹਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਫਿਰ ਸਮਾਨ ਲੈ ਗਏ ਹਾਂ, ਫਿਰ ਮਾਲ ਡੰਗਰ ਵੀ ਲੈ ਗਏ ਹਾਂ।
ਠੀਕ ਹੈ ਜੀ।
ਤੇ ਨੇੜੇ ਨੇੜੇ ਰਹੇ ਫਿਰ।
ਫਿਰ ਦਸ ਵੀਹ ਦਿਨ ਆ ਗਏ ਫਿਰ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂ।
ਕਈ ਆ ਜਾਂਦੇ ਸੀ, ਕਈ ਨਹੀਂ ਆਉਂਦੇ ਸੀ।
ਨਹੀਂ ਆਉਂਦੇ ਆਪ ਘੱਟ ਘੱਟ ਦਾ ਹੁਣ ਗੇੜਾ ਗੇੜਾ ਮਾਰਨਾ ਹੀ ਪੈਂਦਾ ਸੀ, ਘੱਟ ਦਾ ਛੱਡਣਾ ਹੀ ਜਾਂਦਾ।
ਤੇ ਹਾਂਜੀ ਹਾਂਜੀ ਘਰ।
ਇੱਕ ਅੱਧਾ ਵੱਡਾ ਉਹਦੇ ਸਾਡੇ ਵਰਗਾ ਰਹਿ ਪੈਂਦਾ ਸੀ ਬੁੱਢਾ, ਧਿਆਨ ਰੱਖਣਾ ਘਰ ਪੈਂਦਾ।
ਠੀਕ ਹੈ ਜੀ।
ਹੁਣ ਹੁਣ ਸਰਕਾਰਾਂ ਲਾਉਂਦੀਆਂ, ਜਿਹੜੀ ਬਾਹਰ ਦੀਆਂ ਸਰਕਾਰਾਂ, ਇਹ ਨਹੀਂ, ਉਹ ਬਾਹਰ ਦੀਆਂ ਸਰਕਾਰਾਂ ਹੀ ਲੜਾਉਂਦੀਆਂ ਜ਼ਿਆਦਾ ਸਰਕਾਰਾਂ ਲੋਕ।
ਸਰਕਾਰਾਂ ਜਿਨ੍ਹਾਂ ਨੇ ਹਥਿਆਰ ਵੇਚਣਾ, ਮਾਰੂ ਹਥਿਆਰ।
ਹਾਂ ਹਾਂ ਹਾਂ, ਬਾਹਰੋਂ ਹਥਿਆਰ ਲਾਉਣ, ਬੜੇ ਬੜੇ ਹਥਿਆਰ ਬੜੇ ਵੇਚਣ ਨੂੰ। ਆਹ ਜਿਹੜੀ ਉੱਥੇ ਡਿੱਗੀ ਆ ਅੰਮ੍ਰਿਤਸਰ ਬਾਜ਼ਾਰ ਡਿੱਗੀ ਆ, ਤੇ ਉਹ ਉਹ ਸਾਰੀ ਉਹ ਲਿਖੀ ਪ- ਟੁੱਟੇ ਟੁੱਟੇ ਹੋ ਗਈ ਸੀ, ਤੇ ਉਹ ਵੇਖੀ ਤੇ ਚੀਨ ਦੀ ਸੀ, ਚੀਨ ਦੀ ਸੀ।
ਹੂੰ। ਚੀਨ ਦੀ। ਠੀਕ ਹੈ, ਠੀਕ
ਇਸ ਤਰ੍ਹਾਂ ਕਰਕੇ ਨਾ ਇਹ ਅਮ, ਸਰਕਾਰਾਂ ਲੜਾਉਂਦੀਆਂ ਨੇ ਬਾਹਰ ਦੀਆਂ, ਲੜਨ ਤੇ ਸਾਡਾ ਸਮਾਨ ਵਿਕੇ।
ਠੀਕ ਹੈ, ਠੀਕ। ਤੇ ਜਦੋਂ ਹੁਣ ਬਾਈ ਚਾਂਸ ਲੜਾਈ ਲੱਗਦੀ ਵੀ ਆ, ਫਿਰ punjab ਮੂਹਰੇ ਆ ਗਿਆ।
ਆ ਜਾ, ਫਿਰ ਆ ਜਾਣਗੇ। ਹਾਂ ਹਾਂ।
ਕੁੱਲ ਮਿਲਾ ਕੇ punjab ਹਰ ਪਾਸੇ ਤੋਂ ਘੇਰਿਆ,
punjab ਨੂੰ ਬਾਹਰ ਲੜਾਉਣ, punjab ਨੂੰ ਖਰਾਬ ਕਰ ਦਿੱਤਾ ਸਾਰਾ।
punjab ਨੂੰ ਖਰਾਬ ਕਰ ਦਿੱਤਾ।
punjab ਉਹ ਵੀ punjab ਨੂੰ ਕਰ ਦਿੱਤੇ ਤੇ punjab ਨੂੰ ਉਹਨਾਂ ਦਾ ਪਰ ਅਫਗਾਨਿਸਤਾਨ ਨਾਲ ਲੱਗਾ ਹੀ ਆ, ਪਾਕਿਸਤਾਨ ਦਾ ਅਫਗਾਨਿਸਤਾਨ ਨਾਲ ਲੱਗੇ, ਉਹ ਆਂਹਦੇ ਸਾਡਾ ਵੱਖਰਾ ਕਰੋ, ਅਫਗਾਨਿਸਤਾਨ ਲੜਦਾ ਵਿੱਚ ਕਰਦੇ ਪਏ।
ਠੀਕ ਹੈ, ਠੀਕ ਠੀਕ ਹੈ ਜੀ। ਜੀ। ਠੀਕ ਹੈ
ਇਸ ਤਰ੍ਹਾਂ ਕਰਕੇ ਕੋਈ ਚਾਹੁੰਦਾ ਨਹੀਂ ਗਾ ਲੜਾਈ।
ਜੀ।
ਲੜਾਈ ਦੇ ਹੱਥ 'ਚ ਲੜਾਈ ਤਾਂ ਮਾੜੀ ਹੁੰਦੀ ਆ, ਘਰ ਦੀ ਆ ਤੇ ਦੇਸ਼ ਦੀ ਲੜਾਈ ਏਡੀ ਬੜੀ ਮਾੜੀ ਆ।
ਜੀ ਜੀ।
ਬੱਚੇ ਬੱਸ ਜਾਣਾ, ਚੁੱਕ ਕੇ ਸਮਾਨ ਜਾਣਾ, ਬਹੁਤ ਬਹੁਤ ਮਾੜਾ।
ਬਹੁਤ ਮਾੜਾ ਜੀ, ਸਾਰਾ ਕੁਝ ਸਿਸਟਮ ਹਿੱਲ ਜਾਂਦਾ।
ਹਾਂ, ਸਾਰਾ ਖਰਾਬ ਹੋ ਜਾਂਦਾ ਕੰਮ।
ਕੁੱਲ ਮਿਲਾ ਕੇ ਵੀ ਜੇ ਦੇਖਿਆ ਜਾਵੇ ਇੱਧਰ ਤੇ ਉੱਧਰ ਦੋਨੇ punjab ਆ ਜਿਹੜੇ ਉਹੀ ਲਪੇਟ ਚ ਆ ਰਹੇ, ਉਹਨਾਂ ਦੇ ਨੁਕਸਾਨ punjab ਬਾਕੀ।
punjab ਹੀ punjab punjab ਕਿਤੇ ਹੋਰ ਲੜਾਈ ਹੁੰਦੀ ਆ ਪਾਕਿਸਤਾਨ ਚ ਆ ਮੁਸਲਮਾਨ ਬੱਚੇ ਬ- ਬਹੁਤ ਜ਼ਿਆਦਾ ਆ, ਅਮਰੀਕਾ 'ਚ ਆਪਣੇ ਅ, ਦਿੱਲੀ ਬੈਠੇ ਆ, ਆਗਰੇ ਬੈਠੇ ਆ, ਅ, ਅ, ਬਰੇਲੀ ਬੈਠੇ ਆ, ਤੇ ਆਹ ਦੂਜੇ ਆਪਾਂ ਦੇਸ਼ਾਂ 'ਚ ਬੈਠੇ ਨੇ।
ਜੀ ਜੀ। ਹਾਂਜੀ। ਸੋ ਬਾਪੂ ਜੀ ਨਾਲ ਆਪਾਂ ਗੱਲਬਾਤ ਕੀਤੀ, ਬਾਪੂ ਜੀ ਦੇ ਆਪਾਂ ਵਿਚਾਰ ਲਏ। ਬਾਪੂ ਜੀ ਨੇ ਇਹੀ ਕਿਹਾ ਵੀ ਜੰਗ ਸਮੇਂ ਬਹੁਤ ਕੁਝ ਦੇਖਣ ਨੂੰ ਮਿਲਿਆ, ਲਾਸ਼ਾਂ ਖੂਹਾਂ ਦੇ ਵਿੱਚ ਪਈਆਂ ਸੀ, ਛੱਪੜਾਂ ਦੇ ਵਿੱਚ ਪਈਆਂ ਸੀ ਤੇ ਘਰਾਂ ਦੇ ਘਰ ਉੱਜੜ ਗਏ ਤੇ ਲੋਕਾਂ ਦਾ ਨੁਕਸਾਨ ਹੋ ਗਿਆ, ਕੋਈ ਘਰ ਛੱਡ ਕੇ ਉੱਠ ਗਿਆ ਜਿਹੜਾ ਦੁਬਾਰਾ ਮੁੜ ਕੇ ਆਇਆ ਨਹੀਂ ਇੱਥੇ। ਵੀ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ। ਬਾਪੂ ਜੀ ਕਹਿੰਦੇ ਵੀ ਅਸੀਂ ਸਾਰੀਆਂ ਜੰਗਾਂ ਦੇਖੀਆਂ ਨੇ, ਵੀ ਅਸੀਂ ਨੁਕਸਾਨ ਹੀ ਦੇਖਿਆ ਹਰ ਚੀਜ਼ ਦਾ, ਜਾਨੀ ਵੀ ਮਾਲੀ ਵੀ। ਸੋ ਬਾਪੂ ਜੀ ਕਹਿੰਦੇ ਵੀ ਨੁਕਸਾਨ ਹੈਗਾ ਜੰਗ ਦਾ, ਇਹ ਜੰਗ ਦਾ ਕੋਈ ਫਾਇਦਾ ਨਹੀਂ। ਤੇ ਜੰਗ ਆ ਜਿਹੜੀ ਇਹ ਸਰਕਾਰਾਂ ਲਾਉਂਦੀਆਂ ਜਾਂ ਵੱਡੇ ਦੇਸ਼ ਜਿਹੜੇ ਆਪਣੇ ਹਥਿਆਰ ਵੇਚਣਾ ਚਾਹੁੰਦੇ ਆ, ਬਾਪੂ ਜੀ ਮੁਤਾਬਕ ਵੀ ਉਹੋ ਹੀ ਜੰਗ ਲਵਾਉਂਦੇ ਆ ਤੇ ਉਹੀ ਇਹ ਵਿਨਾਸ਼ ਚਾਹੁੰਦੇ, ਤੇ ਦੋਨੇ ਪਾਸੇ punjab ਦਾ ਹੀ ਨੁਕਸਾਨ ਆ। ਚੜ੍ਹਦੇ ਤੇ ਲਹਿੰਦੇ punjab ਹੀ ਲਪੇਟ ਦੇ ਵਿੱਚ ਆਉਂਦਾ ਜੰਗ ਦੇ ਵਿੱਚ, ਬਾਕੀ ਹੋਰ ਕਿਤੇ ਜੰਗ ਦਾ ਕੋਈ ਐਡਾ ਨੁਕਸਾਨ ਨਹੀਂ ਹੁੰਦਾ, punjab ਦਾ ਹੀ ਹਰ ਪੱਖੋਂ ਨੁਕਸਾਨ ਹੋ ਰਿਹਾ। ਸੋ ਆਪਾਂ ਇਹੀ ਕੋਸ਼ਿਸ਼ ਕਰਾਂਗੇ ਬਾਈ ਜੀ, ਇਹ ਜਿਹੜੀਆਂ ਭੜਕਾਊ ਖਬਰਾਂ ਜਾਂ ਕੁਝ ਹੋਰ ਚੱਲ ਰਹੀਆਂ ਤੇ ਕੰਟਰੋਲ ਕਰੋ ਤੇ ਦਿਮਾਗ ਤੋਂ ਬੁੱਧੀ ਤੋਂ ਕੰਮ ਲਓ। ਸੋ ਬਾਪੂ ਜੀ ਬਹੁਤ ਬਹੁਤ ਧੰਨਵਾਦ। ਹੋਰ ਕੁਝ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਇਹ ਨੇ ਬੰਦ ਹੋ ਜਾਏ ਲੜਾਈ ਦਾ ਕਰੋ, ਬੰਦ ਕਰੋ ਲੜਾਈ ਨਾਲ ਚੰਗੀ ਨਹੀਂ ਕੋਈ ਬਸ।
ਚੰਗੀ ਨਹੀਂ।
ਆ ਦੁਨੀਆ ਨੂੰ ਵਸਣ ਦਿਓ, ਦੁਨੀਆ ਸੁਖੀ ਵਸਣ ਰਹੀ ਆ, ਤੇ ਬਸ ਇਹੋ ਗੁਜ਼ਾਰਾ ਹੋਣਾ।
ਜੀ ਜੀ ਸੋ ਧੰਨਵਾਦ ਜੀ।
ਹਾਂਜੀ।